ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਅਸੀਂ ਪਹੁੰਚੇ ਹਾਂ ਪਿੰਡ ਨੌਰੰਗਾਬਾਦ, ਜਿੱਥੇ ਕਿ ਪਿੰਡ ਜਿਹੜਾ ਗੁੱਡੀਆਂ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਹੈ। ਤੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਗੁੱਡੀਆਂ ਪਿੰਡ ਦੇ ਵਿੱਚ ਨੌਰੰਗਾਬਾਦ ਦੇ ਕਿੱਦਾਂ ਬਣਦੀਆਂ। ਆਓ ਗੱਲਬਾਤ ਕਰਦੇ ਹਾਂ ਜਾ ਕੇ। ਭਾਜੀ, ਤੁਹਾਨੂੰ ਪਹਿਲਾਂ ਵੀ ਦਿਖਾਇਆ ਜਿਹੜਾ ਕਿ ਗੁੱਡੀਆਂ ਜਿਹੜੀਆਂ ਵਾ ਅੱਡੇ ਦੇ ਉੱਪਰ ਬਣਾ ਰਹੇ ਨੇ। ਕਾਫੀ ਜਿਹੜਾ ਵਾ ਪਿੰਡ ਜਿਹੜਾ ਨੌਰੰਗਾਬਾਦ ਗੁੱਡੀਆਂ ਜਿਹੜੇ ਬਣਾ ਰਹੇ, ਸਾਰੇ ਜਿਹੜੇ ਆ ਅੱਡਿਆਂ ਦੇ ਉੱਪਰ, ਆਪੋ ਆਪਣੇ ਜਿਹੜੇ ਅੱਡਿਆਂ ਦੇ ਉੱਪਰ ਗੁੱਡੀਆਂ ਬਣਾ ਰਹੇ। ਮੇਰੇ ਨਾਲ ਭਾਜੀ, ਕੀ ਨਾਮ ਆਪਣਾ ਜੀ?
ਭਾਜੀ ਨਿਤਿਸ਼।
ਕੀ ਕਹਿਣਾ ਚਾਹੋਗੇ, ਜਿਹੜੀਆਂ ਤੁਸੀਂ ਗੁੱਡੀਆਂ ਬਣਾਉਂਦੇ ਜੇ, ਕਿਹੜੀ ਕਿਹੜੀ ਗੁੱਡੀ ਬਣਾਉਂਦੇ ਤੁਸੀਂ?
ਭਾਜੀ, ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਹਰ ਇੱਕ ਪ੍ਰਕਾਰ ਦੀ ਗੁੱਡੀ ਹੈ। ਡੇਢ ਤਾਵੀ, ਤਾਵੀ, ਦੋ ਤਾਵੀ, ਚਾਰ ਤਾਵੀ, ਪੰਜ ਤਾਵੀ, ਛੇ ਤਾਵੀ ਤੱਕ ਵੱਡਾ ਗੁੱਡਾ ਵੀ ਆਪਾਂ ਤਿਆਰ ਕਰ ਛੱਡਿਆ ਵਾ। ਹਾਂਜੀ।
ਕਿੰਨੀ ਗੁੱਡੀ ਜਿਹੜੀ ਆ ਦਿਹਾੜੀ ਦੀ ਤੁਸੀਂ ਬਣਾ ਲੈਂਦੇ?
ਆਪਾਂ ਭਾਜੀ, ਮਤਲਬ ਸਾਡੀ ਫੈਮਿਲੀ ਹੈ ਨਾਲ ਰਲ ਕੇ ਮਿਲ ਕੇ ਕੁਛ ਮਤਲਬ 500-600 ਗੁੱਡੀ ਰਾਤ ਰਾਤ ਆਪਾਂ 12 ਕੁ ਵਜੇ ਤੱਕ ਬਣਾ ਹੀ ਲੈਂਦੇ, 1000 ਤੱਕ ਵੀ ਬਣਾ ਲਈਦੀ ਆ। ਹਾਂਜੀ।
ਫੈਮਿਲੀ ਤੁਹਾਡੀ 'ਚ ਕੌਣ ਕੌਣ ਗੁੱਡੀ ਬਣਾਉਂਦਾ?
ਫੈਮਿਲੀ 'ਚ ਬਣਾਉਂਦੇ ਮੇਰੇ ਚਾਚਾ ਜੀ ਆ, ਨਾਲ ਉਹਨਾਂ ਦੇ ਬੇਟਾ ਜੀ ਆ, ਮੇਰੀ ਚਾਚੀ ਜੀ ਆ ਤੇ ਨਾਲ ਉਹਨਾਂ ਦੀ ਗੁੜੀਆ ਜੀ। ਹਾਂਜੀ।
ਜੱਦੀ ਪੁਸ਼ਤੀ ਜਿਹੜੀਆਂ ਗੁੱਡੀਆਂ ਬਣਾ ਰਹੇ ਜੀ?
ਨਹੀਂ, ਇਹ ਜੱਦੀ ਪੁਸ਼ਤੀ ਦੀ ਨਹੀਂ ਆ ਗੱਲ, ਇਦਾਂ ਵਾ ਵੀ ਚਲੋ ਮੇਰੇ ਮਤਲਬ ਜਿਹੜੇ ਚਾਚਾ ਜੀ ਨੇ, ਮਤਲਬ ਉਹਨਾਂ ਦੇ ਪਹਿਲੋਂ ਤਾਂ ਨਹੀਂ ਸੀ ਕੋਈ ਬਣਾਉਂਦਾ, ਹੁਣ ਚਾਚਾ ਜੀ ਡਹਿ ਪਏ ਆ ਬਣਾਉਣ ਤੇ ਹੁਣ ਅਗਾੜੀ ਬੇਟਾ ਉਹਨਾਂ ਦਾ ਵੀ ਬਣਾਉਂਦਾ ਵਾ, ਚਾਚੀ ਦੀ ਬੇਟੀਆਂ ਵਾ ਉਹ ਵੀ ਬਣਾਉਂਦੇ, ਚਾਚੀ ਜੀ ਵੀ ਨਾਲ ਬਣਾਉਂਦੇ ਆ।
ਜਿਹੜੀਆਂ ਗੁੱਡੀਆਂ ਉਡਾਉਂਦੇ ਆ, ਉਹੀ ਲੈ ਕੇ ਜਾਂਦੇ ਕਿ ਵਪਾਰੀ ਵੀ ਆਪਣੇ ਕੋਲ ਆਉਂਦੇ ਦੁਕਾਨ?
ਨਹੀਂ, ਆਉਂਦੇ ਆ ਭਾਜੀ, ਵਪਾਰੀ ਵੀ ਆਉਂਦੇ ਆ, ਹਰ ਇੱਕ ਤਰ੍ਹਾਂ ਦਾ ਬੰਦਾ ਆਉਂਦਾ, ਉਡਾਉਣ ਵਾਲੇ ਵੀ ਆਉਂਦੇ ਆ, ਬੱਚੇ ਵੀ ਆਉਂਦੇ, ਵਪਾਰੀ ਵੀ ਆਉਂਦੇ ਆ, ਕੋਈ ਜਿਹਨੇ ਇੱਥੋਂ ਲੈ ਕੇ ਜਾ ਕੇ, ਜਿਹਨੇ ਮਤਲਬ ਜਾ ਕੇ ਵੇਚਣੀਆਂ ਵਾ, ਉਹ ਵੀ ਆਉਂਦੇ ਆ ਇੱਥੇ।
ਜੇ ਦੇਖਿਆ ਜਾਵੇ ਜਿੱਦਾਂ ਕਿ ਲੋਹੜੀ ਦਾ ਤਿਉਹਾਰ ਆਉਂਦਾ, ਹਾਂਜੀ। ਉਹ ਲੋਹੜੀ ਦੇ ਤਿਉਹਾਰ ਤੇ ਜ਼ਿਆਦੀਆਂ ਗੁੱਡੀਆਂ ਲੱਗਦੀਆਂ ਕਿ ਉੱਦਾਂ ਵਿਕਦੀਆਂ ਰਹਿੰਦੀਆਂ ਗੁੱਡੀਆਂ?
ਨਹੀਂ, ਬੇਸਿਕ ਗੱਲ ਭਾਜੀ ਇਦਾਂ ਵਾ ਕਿ ਮਤਲਬ ਲੋਹੜੀ ਤੇ ਜ਼ਿਆਦਾ ਥੋੜ੍ਹੀ ਖਿੱਚ ਹੁੰਦੀ ਆ, ਉਦਾਂ ਇਦਾਂ ਵਾ ਵੀ ਜਿਹੜੀਆਂ ਸਾਡੀ ਗੁੱਡੀ ਇੱਥੋਂ ਮਤਲਬ ਬਣ ਕੇ ਅੰਮ੍ਰਿਤਸਰ ਚਲ ਜਾਂਦੀ ਆ, ਹਨਾ। ਹੁਣ ਵੇਖੋ ਤੁਸੀਂ ਵੀ ਅੰਮ੍ਰਿਤਸਰ ਗੁੱਡੀ ਨਹੀਂ ਮਿਲਦੀ ਪਈ, ਹੁਣ ਅੰਮ੍ਰਿਤਸਰ ਗੁੱਡੀ ਬੰਦ ਹੋ ਗਈ ਆ। ਫਿਰ ਆਪਾਂ ਕੀ ਕਰਦੇ, ਓਨਾ ਚਿਰ ਚਲੋ ਆਪਣਾ ਹੁਣ ਖਰਚਾ ਪਾਣੀ ਤੇ ਭਾਜੀ ਚਲਾਉਣਾ ਹੀ, ਓਨਾ ਚਿਰ ਆਪਾਂ ਆਪਣੀ ਗੁੱਡੀ ਬਣਾ ਕੇ ਉੱਥੇ ਵੇਚ ਆਈ ਦੀ ਆ। ਫਿਰ ਜਦੋਂ ਦਿਨ ਥੋੜ੍ਹੇ ਥੋੜ੍ਹੇ ਲਾਗੇ ਆਈ ਜਾਂਦੇ, ਫਿਰ ਉਸ ਹਿਸਾਬ ਨਾਲ ਆਪਣਾ ਗੁੱਡੀ ਬਣਾ ਕੇ ਆਪਾਂ ਰੱਖੀ ਜਾਈਦੀ, ਜਮ੍ਹਾਂ ਕਰੀ ਜਾਈਦੀ ਆ, ਜਮ੍ਹਾਂ ਕਰੀ ਜਾਈਦੀ ਆ। ਤੇ ਫਿਰ ਲੋਹੜੀ ਤੋਂ 2 ਦਿਨ ਪਹਿਲੋਂ ਵੇਖੋ ਤੇ 3 ਦਿਨ ਪਹਿਲੋਂ ਵੇਖੋ ਤੇ ਗੁੱਡੀ ਸਾਨੂੰ ਤੇ ਵੇਖਣ ਨੂੰ ਵੀ ਨਹੀਂ ਮਿਲਦੀ।
ਜੇ ਗੱਲ ਕੀਤੀ ਜਾਵੇ, ਤੁਸੀਂ ਗੁੱਡੀ ਜਿਹੜੀ ਆ ਦੱਸਿਆ ਕਿ ਬਣਾ ਰਹੇ ਆ, ਹਾਂਜੀ। ਗੁੱਡੀ ਅਸੀਂ ਕਾਫੀ ਦੇਰ ਤੋਂ ਜਿਹੜਾ ਗੁੱਡੀਆਂ ਜਿਹੜੀਆਂ ਸਾਡੀ ਫੈਮਿਲੀ ਬਣਾ ਰਹੀ ਆ। ਹਾਂਜੀ। ਤੁਸੀਂ ਆਪ ਵੀ ਗੁੱਡੀ ਕਦੀ ਉਡਾਈ?
ਹਾਂਜੀ, ਉਡਾ ਲਈ ਦੀ ਹੈ ਜੀ, ਉਡਾ ਲਈ ਦੀ ਮਹਾਰਾਜ, ਉਡਾਈ ਦੀ ਹੈ।
ਕਦੋਂ ਉਡਾਉਂਦੇ, ਲੋਹੜੀ ਤੇ ਜ਼ਿਆਦਾ?
ਹਾਂ, ਜ਼ਿਆਦਾ ਲੋਹੜੀ ਤੇ, ਫਿਰ ਜਦੋਂ ਉੱਧਰੋਂ ਫ੍ਰੀ ਹੋ ਗਏ, ਫਿਰ ਜਾ ਕੇ ਦੋ ਚਾਰ ਗੁੱਡੀਆਂ ਆਪਾਂ ਮਨੋਰੰਜਨ ਕਰ ਲਈਦਾ, ਕਰਨਾ ਚਾਹੀਦਾ।
ਮਨੋਰੰਜਨ ਕਰਦੇ ਆਪਣਾ?
ਹਾਂਜੀ, ਨਾਲੇ ਆਹ ਆਪਣਾ ਭਤੀਜਾ ਬੱਚਾ ਵਾ, ਇਹਨੇ ਉਡਾਉਣੀ ਆ, ਫਿਰ ਇਹਦੇ ਨਾਲ ਆਪਾਂ ਵੀ ਉਡਾ ਲਈ ਦੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਭਾਜੀ, ਤਿਉਹਾਰ ਤੇ ਮਤਲਬ ਇਹ ਲੋਹੜੀ ਹਨਾ ਵਧੀਆ ਵਾ, ਚਲੋ ਬਾਕੀ ਸੰਦੇਸ਼ ਮੈਂ ਇਹੋ ਦੇਣਾ ਚਾਹੁੰਦਾ ਵਾਂ ਵੀ ਇੱਕ ਸਰਕਾਰ ਨੂੰ ਵੀ ਮੈਂ ਦੇਣਾ ਚਾਹੁੰਦਾ ਸੰਦੇਸ਼ ਮੈਂ ਥੋੜ੍ਹਾ ਜਿਹਾ ਪਿੱਛੇ ਨਾ 2-3 ਦਿਨ ਪਹਿਲਾਂ ਮੈਂ ਵੀਡੀਓ ਵੇਖਣ ਡਿਆ ਹਾਂ ਚਾਈਨਾ ਡੋਰ ਦੀ ਭਾਜੀ। ਉਹ ਮੁੰਡੇ ਦੇ ਵਿਚਾਰੇ ਦੀ ਅੱਖ ਦੇ ਇੱਥੋਂ ਐਂ ਵੱਜੀ, ਇੱਥੋਂ ਐਂ ਵੱਜ ਕੇ ਤੇ ਉਹਦਾ ਕੱਟਿਆ ਗਿਆ ਵਿਚਾਰੇ ਦਾ, ਹਨਾ। ਹੋਰ ਵੀ ਚਾਈਨਾ ਡੋਰ ਦੇ ਨਾਲ ਤੁਹਾਨੂੰ ਪਤਾ ਕਾਫੀ ਜ਼ਿਆਦਾ ਹੋਂਦੇ ਆ, ਮਤਲਬ ਬੜੇ ਜਣੇ ਜ਼ਖਮੀ ਹੁੰਦੇ ਆ। ਮੈਂ ਤੇ ਇਹੋ ਕਹਿਣਾ ਚਾਹੂੰਗਾ ਸਰਕਾਰਾਂ ਨੂੰ, ਹੱਥ ਜੋੜ ਕੇ ਬੇਨਤੀ ਹੈ ਵੀ ਚਾਈਨਾ ਡੋਰ ਬੰਦ ਕੀਤੀ ਜਾਵੇ, ਧਾਗੇ ਵਾਲੀ ਡੋਰ ਵਧੀਆ ਚੱਲ ਪਹਿਲੋਂ ਸੀ, ਉਹ ਠੀਕ ਹੈ, ਚਾਹੀਦੀ ਹੈ। ਹਾਂਜੀ।
ਜਿਵੇਂ ਤੁਸੀਂ ਚਾਈਨਾ ਡੋਰ ਦੀ ਗੱਲ ਕੀਤੀ ਆ ਕਿ ਚਾਈਨਾ ਡੋਰ ਨਾਲ ਜਿਹੜੀ ਆ ਘਾਤਕ ਜਿਹੜੀ ਆ, ਇੱਕ ਚਾਈਨਾ, ਨਾਂ ਹੀ ਕਿੱਡਾ ਚਾਈਨਾ ਦਾ ਵਾ ਕਿ ਚਾਈਨਾ ਨੇ ਡੋਰ ਜਿਹੜੀ ਲਿਆ ਕੇ ਪੰਜਾਬ ਦੇ ਵਿੱਚ ਜਿਹੜੀ ਆ ਡੋਰ, ਉਹਨਾਂ ਕੀ ਕੀਤਾ ਸੀ, ਉਹਨਾਂ ਇੱਕ ਮੱਛੀ ਫੜਨ ਵਾਲਾ ਜਾਲ ਸੀ ਤੇ ਜਿਹੜੀ ਆ ਆਪਣੇ ਪੰਜਾਬ ਦੇ ਵਿੱਚ ਜਿਵੇਂ ਹੀ ਡੋਰ ਜਿਹੜੀ ਆ ਗਈ ਆ ਤੇ ਅੱਜ ਕੱਲ੍ਹ ਕੀ ਆ, ਗੁੱਡੀ ਉਡਾਉਂਦੇ ਆ, ਕਿਸੇ ਦਾ ਗਲਾ ਵੱਢਿਆ ਜਾਂਦਾ ਜਾਂ ਬਾਈਕ ਤੇ ਜਾਂਦਾ ਜਾਂ ਜੈਕਟ ਕਿਸੇ ਦੀ ਜਾਂ ਬੱਚੇ ਦਾ ਕਿੰਨਾ ਦੁਰਘਟਨਾ ਹੋ ਜਾਂਦੀ ਆ। ਤੁਹਾਡੇ ਇਸ ਬਾਰੇ ਕੀ ਕਹਿਣਾ ਵਾ?
ਮੈਂ ਤੁਹਾਡੇ ਨਾਲ ਪਹਿਲੋਂ ਗੱਲ ਕਰ ਚੁੱਕਿਆ ਹਾਂ, ਮੈਂ ਤੁਹਾਨੂੰ ਕਿਹਾ ਤਾਂ ਹੈਗਾ, ਮੈਂ ਖੁਦ ਵੀਡੀਓ ਦੇਖੀ ਆ ਵੀ ਇਦਾਂ ਉਹਦੇ ਵਿਚਾਰੇ ਦੇ ਵੱਜੀ ਆ। ਹੁਣ ਪਿੱਛੇ ਜਿਹੇ ਸੁਣਿਆ ਕੋਈ ਕਿਸੇ ਦੀ ਗਲ ਕੱਟ ਕੇ ਮੌਤ ਹੀ ਹੋ ਗਈ ਵਿਚਾਰੇ ਦੀ। ਹੈਂ, ਤੇ ਹੁਣ ਇਹੀ ਹੈ ਵੀ ਇਹ ਤੇ ਪਾਬੰਦੀ ਲਾਈ ਜਾਵੇ। ਹੋਰ ਆਪਾਂ ਇਹੀ ਕਹਿਣਾ ਚਾਹੁੰਦੇ, ਹੋਰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ।
ਦੋਸਤੋ, ਤੁਹਾਨੂੰ ਮਿਲਾਇਆ ਕਿ ਉਹਨਾਂ ਨੇ ਜਿਹੜੇ ਗੁੱਡੀਆਂ ਬਣਾ ਰਹੇ ਨੇ, ਉਹਨਾਂ ਵੀ ਦੱਸਿਆ ਹੈ ਕਿ ਜਿਹੜੀ ਡੋਰ ਆ, ਚਾਈਨਾ ਦੀ ਡੋਰ ਜਿਹੜੀ ਆ, ਚਾਈਨਾ ਤੋਂ ਡੋਰ ਆ ਕੇ ਜਿਹੜੀ ਆ, ਸਰਕਾਰ ਕਹਿੰਦੀ ਆ ਕਿ ਅਸੀਂ ਪਾਬੰਦੀ ਲਾਈ ਆ, 25,000 ਰੁਪਈਆ ਇਨਾਮ ਰੱਖਿਆ ਕਿ ਜਿਹੜਾ ਡੋਰ ਵੇਚਦਾ ਏ ਤੇ ਉਹ ਫੜਾਊਗਾ ਤੇ ਉਹਨੂੰ 25,000 ਰੁਪਈਆ ਦਿੱਤਾ ਜਾਊਗਾ। ਜਿੱਥੇ ਕਿ ਤੁਸੀਂ ਦੇਖਿਆ ਕਿ ਜਿਹੜੀਆਂ ਗੁੱਡੀਆਂ ਗਰਾਊਂਡ ਰਿਪੋਰਟ ਤੇ ਜਾ ਕੇ ਦੇਖਿਆ ਸੀ ਕਿ ਗੁੱਡੀਆਂ ਬਣਾ ਰਹੇ, ਉਹ ਵੀ ਕਹਿ ਰਹੇ ਆ ਕਿ ਕੱਚੇ ਧਾਗੇ ਵਾਲੀ ਡੋਰ ਜਿਹੜੀ ਵਰਤੋ, ਜਿਹੜੀ ਆ ਚਾਈਨਾ ਦੀ ਡੋਰ ਨੂੰ ਤਿਆਗੋ ਤੇ ਜਿਹੜੀ ਆ ਡੋਰ ਜਿਹੜੀ ਆ ਪਹਿਲਾਂ ਵਰਗੂ ਕੱਚੇ ਧਾਗੇ ਦੇ ਨਾਲ ਜਿਹੜੀ ਆ ਗੁੱਡੀ ਉਡਾਓ, ਹੋਰ ਗੁੱਡੀ ਨਾ ਉਡਾਓ।
Max 24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੂਰੇ ਭਾਰਤ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਜਿੱਥੇ ਕਿ ਹਰ ਵਰਗ ਦੇ ਲੋਕ ਇਸ ਤਿਉਹਾਰ ਨੂੰ ਬੜੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਜਿੱਥੇ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਤਰਨਤਾਰਨ ਦੇ ਨੇੜਲੇ ਪਿੰਡ ਨੌਰੰਗਾਬਾਦ ਤੇ ਪਿੰਡ ਪਲਾਸੌਰ ਪਤੰਗਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ ਕਿ ਇਸ ਜਗ੍ਹਾ ਤੇ ਪਤੰਗਾਂ ਤਿਆਰ ਹੋ ਕੇ ਦਿੱਲੀ, ਹਿਮਾਚਲ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਂਦੀਆਂ ਨੇ, ਜਿਸ 'ਚ ਲੋਕਾਂ ਵੱਲੋਂ ਆਪਣੀ ਰੋਜੀ ਰੋਟੀ ਲਈ ਇਹਨਾਂ ਪਿੰਡਾਂ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ ਨੇ ਪਤੰਗਾਂ, ਜਿੱਥੇ ਕਿ ਕਈ ਗਰੀਬ ਪਰਿਵਾਰ ਦੇ ਘਰ ਦੇ ਪਰਿਵਾਰਕ ਮੈਂਬਰ ਅਤੇ ਬੱਚੇ ਪੜ੍ਹਾਈ ਦੇ ਨਾਲ-ਨਾਲ ਪਤੰਗਾਂ ਬਣਾਉਂਦੇ ਨਜ਼ਰ ਆਏ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਤਸਵੀਰਾਂ ਦੇ ਰਾਹੀਂ, ਜਿੱਥੇ ਕਿ ਜਦ ਗਰਾਊਂਡ ਰਿਪੋਰਟ ਤੇ ਜਾ ਕੇ ਦੇਖਿਆ ਗਿਆ ਤਾਂ ਜਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ।
ਦੋਸਤੋ, ਤੁਹਾਨੂੰ ਦਿਖਾਇਆ ਕਿ ਨੌਰੰਗਾਬਾਦ ਤੇ ਪਿੰਡ ਪਲਾਸੌਰ ਦੇ ਵਿੱਚ ਗੜ੍ਹ ਜਿਹੜਾ ਗੁੱਡੀਆਂ ਦਾ ਮੰਨਿਆ ਜਾਂਦਾ ਹੈ, ਜਿੱਥੇ ਕਿ ਤੁਸੀਂ ਦੇਖਿਆ ਕਿ ਗੁੱਡੀਆਂ ਜਿਹੜੀਆਂ ਜਿਵੇਂ ਹੀ ਲੋਹੜੀ ਦਾ ਤਿਉਹਾਰ ਆ ਜਾਂਦਾ ਤਾਂ ਤੁਸੀਂ ਦੇਖਦੇ ਜੇ ਅਸਮਾਨ ਦੇ ਵਿੱਚ ਗੁੱਡੀਆਂ ਉੱਡਦੀਆਂ ਨਜ਼ਰ ਆਉਂਦੀਆਂ ਨੇ। ਤੇ ਅਸੀਂ ਪਹੁੰਚੇ ਹਾਂ ਪਿੰਡ ਪਲਾਸੌਰ ਦੇ ਵਿੱਚ, ਤੁਹਾਨੂੰ ਦਿਖਾਵਾਂਗੇ ਕਿ ਗੁੱਡੀਆਂ ਜਿਹੜੀਆਂ ਵਾ ਕਿਸ ਤਰ੍ਹਾਂ ਬਣ ਰਹੀਆਂ ਏ। ਆਓ ਤੁਹਾਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਆਓ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਦੇਖਿਆ ਕਿ ਕਿੰਨੀ ਮਾਤਾ ਜੀ ਦੀ ਉਮਰ ਹੋ ਗਈ ਹੈ ਤੇ ਗੁੱਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਜੇ ਅੱਡੇ ਦੇ ਉੱਪਰ ਗੁੱਡੀਆਂ ਜਿਹੜੀਆਂ ਮਾਤਾ ਬਣਾ ਰਹੀ। ਆਓ ਮਾਤਾ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਆਪਣਾ?
ਮੇਰਾ ਨਾਂ ਸੁਰਜੀਤ ਕੌਰ ਆ।
ਮਾਤਾ ਜੀ, ਗੁੱਡੀਆਂ ਤੁਸੀਂ ਬਣਾ ਰਹੇ ਜੀ, ਕਿੰਨੀ ਤੁਹਾਡੀ ਉਮਰ ਹੋ ਗਈ?
ਮੇਰੀ 80 ਕੁ ਸਾਲ ਦੀ ਹੋਣੀ ਪੁੱਤ।
ਅੱਛਾ ਜੀ। ਹਾਂ। ਤੇ ਕਿੰਨੇ ਚਿਰ ਤੋਂ ਗੁੱਡੀਆਂ ਬਣਾ ਰਹੇ ਜੀ?
ਗੁੱਡੀਆਂ ਪਹਿਲੋਂ ਸਾਡੀਆਂ ਨੂੰਹਾਂ ਬਣਾਉਂਦੀਆਂ ਸੀ ਇੱਧਰ।
ਅੱਛਾ ਜੀ।
ਤੇ ਫੇਰ ਆਹ ਬਣਾਉਣ ਲੱਗ ਪਈ ਵਹੁਟੀ, ਇਹਦੇ ਨਾਲ ਮੈਂ ਬਣਾਉਂਦੀ।
ਅੱਛਾ ਜੀ।
ਇਹਦੇ ਨਾਲ।
ਕਿੰਨੀਆਂ ਮਾਤਾ ਜੀ ਗੁੱਡੀਆਂ ਦਿਹਾੜੀ ਦੀਆਂ ਬਣਾ ਲੈਂਦੇ ਤੁਸੀਂ?
ਵੇਖੋ ਜਿੰਨੀਆਂ, ਕਦੀ ਲੰਮੇ ਪੈ ਗਏ, ਕਦੀ ਬਣਾ ਲਈਆਂ, ਇਸੇ ਤਰ੍ਹਾਂ ਹੀ ਆ।
ਕਿੰਨੀ ਦੇਰ ਤੋਂ ਤੁਸੀਂ ਗੁੱਡੀਆਂ ਬਣਾ ਰਹੇ ਜੀ, ਕਿੰਨੀ ਦੇਰ ਹੋ ਗਈ?
ਸਾਨੂੰ ਕਿੰਨਾ ਚਿਰ ਹੋ ਗਿਆ ਵਹੁਟੀ ਕਿ ਬਣਾਉਂਦੀ ਨੂੰ। ਹੈਂ? ਹਾਂ, 10 ਹੋ ਗਏ ਆ। ਗਾੜੀ ਹੁਣ ਬੱਚੇ ਬਣਾਉਂਦੇ ਆ। ਆਹ ਪੋਤਰੇ ਆ ਮੇਰੀਆਂ ਪੋਤਰੀਆਂ।
ਤੇ ਜੇ ਗੱਲ ਕੀਤੀ ਜਾਵੇ ਮਾਤਾ ਜੀ, ਤੁਹਾਡਾ ਬਹਿਣ ਦਾ ਸਮਾਂ ਵਾ ਤੇ ਕਿੱਦਾਂ ਲੱਗਦਾ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਖੁਸ਼ੀ ਤਾਂ ਤੁਹਾਨੂੰ ਪਤਾ ਹੀ ਆ ਨਾ। ਹਾਂ।
ਅੱਛਾ ਜੀ।
ਹਾਂ, ਰੋਟੀ ਤਾਂ ਖਾਣੀ ਹੋਈ ਨਾ ਬੱਚਿਆਂ ਕੋਲ।
ਜੀ।
ਹਾਂ। ਤੁਹਾਡੀ ਸਹੂਲਤ ਤੇ ਚੱਲਦੇ ਆਂ। ਹਾਂ।
ਮਾਤਾ ਜੀ, ਤੁਹਾਡੀ ਪੈਨਸ਼ਨ ਵੀ ਲੱਗੀ ਆ?
ਪੈਨਸ਼ਨ ਲੱਗੀ ਆ।
ਅੱਛਾ ਜੀ।
1500 ਦਿੰਦੇ ਆ।
ਤੇ ਜਦੋਂ ਫਿਰ ਕਿੱਦਾਂ ਸਰਦਾ, ਜਦੋਂ ਹੁਣ ਤੇ ਗੁੱਡੀਆਂ ਬਣ ਰਹੀਆਂ, ਗੁੱਡੀਆਂ ਬਣਾ ਰਹੇ?
ਉਹ ਦਿੰਦੇ ਆ।
ਅੱਛਾ ਜੀ।
ਬੱਚੇ। ਤੇ ਹੁਣ ਕਿੱਥੋਂ ਖਾਣਾ?
ਸਾਰੀ ਫੈਮਿਲੀ ਗੁੱਡੀਆਂ ਬਣਾਉਂਦੀ ਹੈ?
ਆਹੋ, ਇਹ ਸਾਰੀ ਬਣਾਉਂਦੀ ਆ।
ਕੀ ਨਾਂ ਤੁਹਾਡੀ ਜਿਹੜੀ ਹੈ ਪੋਤਰੀ ਆ?
ਇਹਦਾ ਸੰਦੀਪ ਆ।
ਉਹ ਵੀ ਗੁੱਡੀਆਂ ਬਣਾਉਂਦੇ?
ਉਹ ਵੀ ਗੁੱਡੀਆਂ।
ਤੇ ਪੜ੍ਹਦੇ ਸੀ ਉਹ?
ਉਹ ਪੜ੍ਹਦੀ ਸੀ, ਉਹਦਾ ਪੜ੍ਹਨ ਵੱਲੇ ਵੀ ਵਿਚਾਰੀ ਦਾ ਖਿਆਲ ਆ, ਗੁੱਡੀਆਂ ਵੀ ਨਾਲ ਮਾਪਿਆਂ ਦੇ ਬਣਾਉਂਦੀ ਆ। ਕਿਉਂ ਅਖੇ ਜਿਹੜਾ ਗਰੀਬੀ ਹੋਵੇ ਨਾ, ਤੁਸੀਂ ਆਪ ਹੀ ਮਹਿਸੂਸ ਕਰ ਸਕਦੇ।
ਜੀ, ਜੀ।
ਆਹ ਗੱਲ ਹੈ।
ਤੁਹਾਨੂੰ ਮਾਤਾ ਜੀ ਨਾਲ ਮਿਲਾਇਆ ਕਿ ਕਾਫੀ ਉਹਨਾਂ ਦੀ ਏਜ ਹੋ ਗਈ ਆ, ਕਿ ਤੁਸੀਂ ਦੇਖਿਆ ਕਿ ਗੁੱਡੀਆਂ ਮਾਤਾ ਜੀ ਜਿਹੜੀ ਆ, ਗੁੱਡੀਆਂ ਜਿਹੜੀਆਂ ਬਣਾ ਰਹੇ ਨੇ। ਦੇਖਿਆ ਤੁਸੀਂ ਕਿ ਗੁੱਡੀਆਂ ਜਿਹੜੀਆਂ ਵਾ, ਜਿਵੇਂ ਹੀ ਲੋਹੜੀ ਦਾ ਤਿਉਹਾਰ ਆ ਜਾਂਦਾ ਤੇ ਗੁੱਡੀਆਂ ਜਿਹੜੀਆਂ ਬਣਦੀਆਂ। ਮੇਰੇ ਨਾਲ ਭੈਣ ਜੀ ਮੌਜੂਦ ਨੇ, ਇਹ ਵੀ ਪੜ੍ਹਦੇ ਨੇ ਤੇ ਵਿੱਚ ਨਾਲ ਨਾਲ ਗੁੱਡੀਆਂ ਦਾ ਵੀ ਇੱਕ, ਕਿਉਂਕਿ ਇੱਕ ਮੰਨ ਲਓ ਕੋਈ ਵੀ ਆਪਾਂ ਕੰਮ ਕਰਨਾ ਹੋਵੇ, ਕੰਮ ਕਰਕੇ ਹੀ, ਮਿਹਨਤ ਕਰਕੇ ਰੋਟੀ ਖਾਣੀ ਪੈਂਦੀ ਆ, ਜਿੱਥੇ ਕਿ ਨਾਲ ਪੜ੍ਹਾਈ ਵੀ ਕਰਦੇ ਨੇ ਤੇ ਨਾਲ ਗੁੱਡੀਆਂ ਦਾ ਇੱਕ ਜਿਹੜਾ ਬਿਜ਼ਨਸ ਹੈ ਛੋਟਾ ਜਿਹਾ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਲੋਹੜੀ ਦਾ ਤਿਉਹਾਰ ਆਉਂਦਾ, ਫੇਰ ਹੀ ਗੁੱਡੀਆਂ ਵਿਕਦੀਆਂ, ਉਦਾਂ ਤੇ ਚਲੋ ਬਾਕੀ ਤੇ ਚੱਲਦਾ ਹੀ ਆ ਕੰਮ ਕਾਰ ਉਦਾਂ। ਤੇ ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੁੱਛਾਂਗੇ ਇਹਨਾਂ ਨੂੰ ਨਾਮ, ਆਓ ਜਾਣਦੇ ਆ ਉਹਨਾਂ ਦੇ ਕੋਲੋਂ। ਬੇਟਾ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਸੰਦੀਪ ਕੌਰ ਆ।
ਤੇ ਗੁੱਡੀਆਂ ਤੁਸੀਂ ਕਿੰਨੀਆਂ ਬਣਾ ਲੈਂਦੇ ਗੁੱਡੀਆਂ ਜੀ?
ਜੇ ਆਪਾਂ ਬੈਠੇ ਰਹੀਏ ਤਾਂ ਸਾਰਾ ਦਿਨ ਗੁੱਡੀਆਂ ਬਣਾਈ ਜਾਈਦੀਆਂ ਵਾ। ਉੱਦਾਂ ਘਰ ਦਾ ਕੰਮ ਵੀ ਬਹੁਤ ਹੁੰਦਾ ਵਾ, ਇਸ ਕਰਕੇ ਮੰਮਾ ਪਾਪਾ ਨਾਲ ਲੱਗੇ ਰਹਿੰਦੇ ਆ। ਮਿਹਨਤ ਹੀ ਆ ਇੱਕ, ਜਿੰਨਾ ਬਣਾਈ ਜਾਓ ਤੇ ਓਨੀਆਂ ਬਣੀ ਜਾਣੀਆਂ ਵਾ।
ਤੇ ਬੇਟਾ, ਕਿਹੜੀ ਕਲਾਸ 'ਚ ਤੁਸੀਂ ਪੜ੍ਹਦੇ ਜੀ?
ਮੈਂ ਪਲੱਸ 2 'ਚ ਪੜ੍ਹਦੀ ਹਾਂ।
ਤੇ ਹੁਣ ਨਾਲ ਨਾਲ ਪੜ੍ਹਾਈ ਵੀ ਕਰਦੇ?
ਹਾਂਜੀ, ਮੈਂ ਉੱਥੇ ਬੈਠੀ ਸੀਗੀ ਤੇ ਨਾਲ ਗੁੱਡੀਆਂ ਵੱਲ ਧਿਆਨ ਦਿੰਦੀ ਪਈ ਸੀ, ਨਾਲ ਉੱਥੇ ਬਣਾਉਂਦੀ ਪਈ ਸੀ, ਨਾਲ ਕਾਪੀ ਅੱਗੇ ਰੱਖੀ ਪੜ੍ਹਦੀ ਪਈ ਸੀ। ਹਾਂਜੀ।
ਜਿਹੜੀ ਗੁੱਡੀ ਬਣਾਉਂਦੇ ਆ, ਕਿਹੜੀ ਕਿਹੜੀ, ਕਿਸ ਤਰ੍ਹਾਂ ਦੀ ਗੁੱਡੀ ਬਣਾਉਂਦੇ ਆ? ਗੁੱਡੀਆਂ ਦਾ ਵੱਖ-ਵੱਖ ਹੁੰਦਾ ਵਾ, ਕੀ ਰੇਟ ਹੈਗਾ ਗੁੱਡੀ ਦਾ, ਪਤਾ ਜੀ ਕੁਛ?
ਗੁੱਡੀ 2 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, 5 ਤੋਂ ਸ਼ੁਰੂ ਹੋ ਜਾਂਦੀ ਆ। ਗੁੱਡੀ ਲਿਮਟਿਡ ਚੱਲਦੀ ਰਹਿੰਦੀ ਆ, ਕਿੱਥੋਂ ਜਾ ਖਤਮ ਹੋ ਜਾਂਦੀ ਆ। 50 ਵਾਲੀ ਆ, 100 ਵਾਲੀ ਆ, 150 ਵਾਲੀ, ਸਭ ਤੋਂ ਵੱਡੀ ਗੁੱਡੀ ਵੀ ਹੁੰਦੀ ਆ। ਯਾਨੀ ਕਿ ਜੇ ਕਹੀ ਜਾਵੇ ਤਾਂ 5 ਰੁਪਏ ਤੋਂ ਗੁੱਡੀ ਸ਼ੁਰੂ ਹੁੰਦੀ ਆ।
ਤੇ ਕਿੰਨੀਆਂ ਤੁਸੀਂ ਗੁੱਡੀਆਂ ਬਣਾ ਲੈਂਦੇ ਹੋ ਸਵੇਰ ਤੱਕ? ਸਵੇਰ ਤੋਂ ਸ਼ਾਮ ਤੱਕ?
ਸਵੇਰ ਦੇ ਤੇ ਅਸੀਂ 6 ਵਜੇ ਦੇ ਬੈਠੇ ਸੀਗੇ ਤੇ ਵਿੱਚ ਥੋੜ੍ਹੇ ਬਹੁਤ ਰੈਸਟ ਕਰਨ ਵਾਸਤੇ ਵੀ ਮਿਲ ਜਾਂਦੀ ਆ, ਤੇ ਤਾਂ ਜੋ ਆਪਾਂ ਰਾਤ ਦੇ 9-10 ਵਜੇ ਤੱਕ ਬੈਠੇ ਰਹਿੰਦੇ ਹਾਂ।
ਤੇ ਜਿਹੜੀ ਗੁੱਡੀ ਆ, ਤੁਹਾਡੇ ਕੋਲ ਵਪਾਰੀ ਜ਼ਿਆਦਾ ਲੈ ਕੇ ਜਾਂਦਾ ਕਿ ਜਿਹੜੇ ਉਡਾਉਂਦੇ ਉਹ ਵੀ ਲੈ ਜਾਂਦੇ ਗੁੱਡੀ?
ਨਹੀਂ, ਅਸੀਂ ਤੇ ਵੈਸੇ ਪੱਕੀ ਵਪਾਰੀਆਂ ਦੀ ਬਣਾਉਂਦੇ ਹਾਂ, ਤੇ ਹੁਣ ਲੋਹੜੀ ਦੇ ਤਿਉਹਾਰ ਕਰਕੇ ਜਦੋਂ ਜ਼ਿਆਦਾ ਵਿਕਦੀ ਆ ਤੇ ਫਿਰ ਉਹਦੇ ਵੱਖ-ਵੱਖ ਡਿਜ਼ਾਈਨ ਪਾਏ ਜਾਂਦੇ ਆ। ਇਸ ਕਰਕੇ ਅੱਜ ਕੱਲ੍ਹ ਦੇ ਮੁੰਡੇ ਡਿਜ਼ਾਈਨ ਵੱਲ ਜ਼ਿਆਦਾ ਦੇਖਦੇ ਆ ਤੇ ਤਾਂ ਕਰਕੇ ਜਿਹੜੀ ਗੁੱਡੀ ਉਹ ਵੇਚੀ ਜਾਂਦੀ ਆ। ਹਾਂਜੀ।
ਜੇ ਬੇਟਾ ਗੱਲ ਕੀਤੀ ਜਾਵੇ, ਜਿਵੇਂ ਕਿ ਲੋਹੜੀ ਦਾ ਤਿਉਹਾਰ ਆ ਜਾਂਦਾ ਜਾਂ ਗੁੱਡੀਆਂ ਅੰਬਰਾਂ 'ਚ ਉੱਡਦੀਆਂ, ਜ਼ਿਆਦਾਤਰ ਉਦੋਂ ਹੀ ਲੱਗਦੀਆਂ ਗੁੱਡੀਆਂ ਕਿ ਜ਼ਿਆਦਾਤਰ 12 ਮਹੀਨੇ, ਸਾਲ, ਹਰ ਸਾਲ ਚੱਲਦਾ ਹੀ ਰਹਿੰਦਾ?
ਹਾਂਜੀ, ਇਹ 12 ਸਾਲ ਚੱਲਦੇ ਰਹਿੰਦੇ, ਚੱਲੀ ਜਾਂਦਾ ਹੁੰਦਾ ਵਾ। ਮੀਨਸ ਕਿ ਜਿਹੜੇ ਲੋਕੀ ਵਪਾਰ ਵਾ ਕਰਦੇ ਆ ਨਾ, ਉਹਨਾਂ ਦੀ ਜਿਹੜੀ ਗੁੱਡੀ ਆ ਜ਼ਿਆਦਾ ਵਿਕਦੀ ਆ, ਤਾਂ ਉਹ ਸਟੋਰ ਕਰ ਲੈਂਦੇ ਆ। ਜਦੋਂ ਲੋਹੜੀ ਦਾ ਤਿਉਹਾਰ ਹੁੰਦਾ, ਉਹ ਫਿਰ ਵੇਚਦੇ ਆ।
ਤੁਹਾਨੂੰ ਮਿਲਾਇਆ ਭੈਣ ਜੀ ਨਾਲ, ਉਹਨਾਂ ਦੱਸਿਆ ਹੈ ਕਿ ਗੁੱਡੀਆਂ ਜਿਹੜੀਆਂ ਵਾ, ਅਸੀਂ ਸਾਰਾ ਪਰਿਵਾਰ, ਉਹਨਾਂ ਦਾ ਮੰਮਾ ਤੇ ਉਹਨਾਂ ਦੀ ਦਾਦੀ ਜੀ ਜਿਹੜੇ ਆ ਗੁੱਡੀਆਂ ਬਣਾ ਰਹੇ ਆ। ਉਹਨਾਂ ਦੱਸਿਆ ਤੁਹਾਨੂੰ ਕਿ ਗੁੱਡੀਆਂ ਜਿਹੜੀਆਂ ਵਾ ਲੋਹੜੀ ਦੇ ਤਿਉਹਾਰ ਤੇ ਜਿਹੜੀਆਂ ਬਣਾਈਆਂ ਜਾਂਦੀਆਂ ਜ਼ਿਆਦਾਤਰ। ਤੁਹਾਨੂੰ ਫਿਰ ਮੈਂ ਰਿਪੀਟ ਕਰਦਾ ਕਿ ਇੱਕ ਪਲਾਸੌਰ ਤੇ ਨੌਰੰਗਾਬਾਦ ਦੇ ਵਿੱਚ ਗੜ੍ਹ ਮੰਨਿਆ ਜਾਂਦਾ ਗੁੱਡੀਆਂ ਦਾ ਜ਼ਿਆਦਾਤਰ। ਤੇ ਅਸੀਂ ਦੇਖਿਆ ਕਿ ਪਲਾਸੌਰ ਜ਼ਿਆਦੀ ਗੁੱਡੀ ਬਣਦੀ ਆ। ਹਵਾ ਜਿਹੜੀ ਆ, ਲੋਕੀ ਆਪਣਾ ਮਨੋਰੰਜਨ ਜਿਹੜਾ ਗੁੱਡੀਆਂ ਉਡਾ ਕੇ ਜਿਹੜਾ ਵਾ ਕਰਦੇ ਆ। ਤਾਂ ਤੁਸੀਂ ਦੇਖਿਆ ਕਿ ਉਹਨਾਂ ਦੱਸਿਆ ਕਿ ਵੱਖ-ਵੱਖ ਗੁੱਡੀਆਂ ਦਾ ਰੇਟ ਆ, ਟਰੰਟ ਗੁੱਡੀ ਦਾ ਜ਼ਿਆਦਾ ਕਿਹਦਾ ਵਾ, ਕਿ ਉਹਨਾਂ ਦੱਸਿਆ ਹੈ ਕਿ ਗੁੱਡੀ ਦਾ ਵੱਖ-ਵੱਖ ਰੇਟ ਆ, ਜ਼ਿਆਦਾ ਆ ਕੇ ਪੁੱਛਦੇ ਆ। ਹੁਣ ਦੇਖਣਾ ਇਹ ਹੋਵੇਗਾ ਕਿ ਲੋਹੜੀ ਦੇ ਤਿਉਹਾਰ ਤੇ ਗੁੱਡੀਆਂ ਲੋਕ ਤੁਹਾਨੂੰ